ਦੋਸਤੋ, ਕੱਲ Stefflon Don ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਗਾਣੇ ਦਾ ਟੀਜ਼ਰ ਸਿੱਟ ਦਿੱਤਾ। ਗਾਣੇ ਦਾ ਨਾਮ ਆ dilemma, ਜਿਸ ਦਾ ਤੁਹਾਨੂੰ ਪਤਾ ਆ। ਇਸ ਟੀਜ਼ਰ ਦੀ ਸਾਰੇ ਪਾਸੇ ਚਰਚਾ ਹੋ ਰਹੀ ਆ। ਕਿਹਾ ਵੀ ਕੁੜੀ ਦੇ ਵਿੱਚ ਗਟਸ ਨੇ, ਉਹਨਾਂ ਨੇ ਸਿੱਧੂ ਮੂਸੇਵਾਲੇ ਦੇ ਜਸਟਿਸ ਦੀ ਗੱਲ ਕੀਤੀ ਆ। ਹਾਲਾਂਕਿ ਜਿਹੜੇ ਸਿੱਧੂ ਦੇ ਨਾਲ ਰਹਿੰਦੇ ਸੀ, ਸਾਰਾ ਦਿਨ ਮੂਸਾ ਹਵੇਲੀ ਦੇ ਵਿੱਚ ਪਏ ਰਹਿੰਦੇ ਸੀ, ਉਹਨਾਂ ਦੇ ਵਿੱਚ ਇੰਨੇ ਗਟਸ ਨਹੀਂ ਜਿੰਨੇ ਇਸ ਕੁੜੀ ਨੇ ਆਪਣੇ ਗਟਸ ਦਿਖਾਏ, ਦਲੇਰੀ ਦਿਖਾਈ ਅਤੇ ਸਿੱਧੂ ਦੇ ਜਸਟਿਸ ਦੀ ਗੱਲ ਕੀਤੀ ਆ। ਦਾ ਸਿੱਧੂ ਜਰਨਲ ਬਾਈ ਵੀ ਲਿਖਦਾ ਆ, "She got more guts than some ਲੰਡੂਜ਼ who were with Sidhu." ਭਰਾ ਭਰਾ ਕਰਦੇ ਸੀ ਜਿਹੜੇ, ਰੋਜ਼ ਮੂਸੇ ਆਉਂਦੇ ਸੀ ਜਿਹੜੇ ਦੋਗਲੇ। ਬਿਲਕੁਲ ਸਹੀ ਗੱਲ ਕੀਤੀ ਆ ਬਾਈ ਨੇ, ਕਿਉਂਕਿ ਜਿਹੜੇ ਸਾਰਾ ਦਿਨ ਮੂਸਾ ਪਿੰਡ ਪਏ ਰਹਿੰਦੇ ਸੀ, ਉਹ ਜਸਟਿਸ ਦੀ ਗੱਲ ਨਹੀਂ ਕਰਦੇ, ਸਿਰਫ ਦੋ ਚਾਰ ਸਿੰਗਰਾਂ ਨੂੰ ਛੱਡ ਕੇ। ਬਾਕੀ ਗਾਣਾ ਰਿਲੀਜ਼ ਹੋ ਜਾਵੇਗਾ ਜਲਦੀ, ਇਸ ਦੀ ਡੇਟ ਵੀ ਅੱਜ ਅਨਾਉਂਸ ਹੋ ਜਾਵੇਗੀ, ਕਿਉਂਕਿ Stefflon Don ਨੇ ਟਾਰਗੇਟ ਰੱਖਿਆ ਸੀ 100K comment ਹੋ ਜਾਣ, ਤਾਂ ਸਿੱਧੂ ਆਰਮੀ ਨੇ 3 ਘੰਟੇ ਦੇ ਅੰਦਰ 100K comment ਕਰਤੇ। ਹੁਣ ਗਾਣੇ ਦੀ ਅਨਾਉਂਸਮੈਂਟ ਹੋਣ ਵਾਲੀ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਵੱਡੀ ਅਪਡੇਟਸ ਦੇ ਲਈ। ਧੰਨਵਾਦ।